ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਦੱਸ ਦਵਾਂ ਕਿ ਤੁਸੀਂ ਮੇਰੇ Geyan Te Kahaniyan ਵਾਲੇ ਚੈਨਲ ਦੇ ਵਿੱਚ ਵੀਡੀਓ ਦੇਖ ਰਹੇ ਹੋ ਤੇ ਮੈਂ ਹਾਂ ਜਸਪ੍ਰੀਤ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੈਨੂੰ ਸਬਸਕ੍ਰਾਈਬ ਕਰ ਦਿਓ। ਚਲੋ ਵੀਡੀਓ ਨੂੰ ਸਟਾਰਟ ਕਰਦੇ ਹਾਂ। ਮੌਕਾ ਨਾ ਗਵਾਉਣਾ। ਉਹ ਇੱਕ ਕਿਸਾਨ ਦੀ ਇਕਲੌਤੀ ਧੀ ਸੀ ਜੋ ਕਿ ਬਹੁਤ ਸੋਹਣੀ ਅਤੇ ਨਿਮਰ ਸੀ। ਇੱਕ ਨੌਜਵਾਨ ਲੜਕਾ ਉਸ ਦੀ ਧੀ ਨਾਲ ਵਿਆਹ ਕਰਵਾਉਣ ਲਈ ਕਿਸਾਨ ਕੋਲ ਆਇਆ। ਨੌਜਵਾਨ ਨੇ ਉਸ ਧੀ ਨਾਲ ਵਿਆਹ ਕਰਨ ਦੀ ਇੱਛਾ ਜ਼ਾਹਰ ਕੀਤੀ ਅਤੇ ਆਪਣੇ ਬਾਰੇ ਸਭ ਕੁਝ ਦੱਸ ਦਿੱਤਾ। ਕਿਸਾਨ ਨੇ ਕਿਹਾ, ਇੰਜ ਕਰੋ, ਤੁਸੀਂ ਖੇਤ ਨੂੰ ਜਾਓ, ਮੈਂ ਇੱਕ ਇੱਕ ਕਰਕੇ ਤਿੰਨ ਬਲਦ ਛੱਡਾਂਗਾ। ਜੇਕਰ ਤੂੰ ਤਿੰਨਾਂ ਬਲਦਾਂ ਵਿੱਚੋਂ ਕਿਸੇ ਇੱਕ ਦੀ ਵੀ ਪੂਛ ਫੜ ਲਵੇਂ ਤਾਂ ਮੈਂ ਤੇਰਾ ਵਿਆਹ ਆਪਣੀ ਧੀ ਨਾਲ ਕਰਵਾ ਦਿਆਂਗਾ। ਨੌਜਵਾਨ ਨੇ ਇਸ ਗੱਲ ਨੂੰ ਆਸਾਨ ਸਮਝਦਿਆਂ ਖੁਸ਼ੀ ਮਨਾਈ ਅਤੇ ਬਲਦ ਦੀ ਪੂਛ ਫੜਨ ਲਈ ਖੇਤ ਵਿੱਚ ਖੜ੍ਹਾ ਹੋ ਗਿਆ। ਕਿਸਾਨ ਨੇ ਖੇਤਾਂ ਵਿੱਚ ਬਣੇ ਘਰ ਦਾ ਦਰਵਾਜ਼ਾ ਖੋਲ੍ਹਿਆ। ਇਸ ਵਿੱਚੋਂ ਬਹੁਤ ਵੱਡੇ ਆਕਾਰ ਦਾ ਇੱਕ ਖਤਰਨਾਕ ਬਲਦ ਨਿਕਲਿਆ, ਜਿਸ ਦੀਆਂ ਨਾਸਾਂ ਭੜਕ ਰਹੀਆਂ ਸਨ। ਨੌਜਵਾਨ ਨੇ ਅਜਿਹਾ ਬਲਦ ਪਹਿਲਾਂ ਕਦੇ ਨਹੀਂ ਦੇਖਿਆ ਸੀ। ਉਹ ਡਰ ਗਿਆ। ਇਸ ਲਈ ਉਸ ਨੇ ਅਗਲੇ ਬਲਦ ਦੀ ਉਡੀਕ ਕਰਨ ਦਾ ਫੈਸਲਾ ਕੀਤਾ ਅਤੇ ਆਪਣੇ ਆਪ ਨੂੰ ਬਚਾਉਣ ਲਈ ਉਹ ਇੱਕ ਪਾਸੇ ਚਲਾ ਗਿਆ। ਬਲਦ ਨੂੰ ਉਸਨੇ ਕੋਲੋਂ ਲੰਘਣ ਦਿੱਤਾ। ਕਿਸਾਨ ਨੇ ਦੁਬਾਰਾ ਦਰਵਾਜ਼ਾ ਖੋਲ੍ਹਿਆ ਤਾਂ ਹੈਰਾਨੀ ਦੀ ਗੱਲ ਇਹ ਹੈ ਕਿ ਇਸ ਵਾਰ ਇੱਕ ਵੱਡਾ ਅਤੇ ਹੋਰ ਭਿਆਨਕ ਬਲਦ ਬਾਹਰ ਨਿਕਲਿਆ। ਨੌਜਵਾਨ ਨੇ ਸੋਚਿਆ ਕਿ ਪਿਛਲਾ ਬਲਦ ਠੀਕ ਸੀ। ਇਸ ਵਾਰ ਵੀ ਉਸਨੇ ਆਪਣੇ ਆਪ ਨੂੰ ਬਚਾਇਆ ਅਤੇ ਬਲਦ ਨੂੰ ਛੱਡ ਦਿੱਤਾ ਅਤੇ ਬਲਦ ਅੱਗੇ ਭੱਜ ਗਿਆ। ਤੀਜੀ ਅਤੇ ਆਖਰੀ ਵਾਰ ਦਰਵਾਜ਼ਾ ਫਿਰ ਖੁੱਲ੍ਹਿਆ। ਨੌਜਵਾਨ ਦੇ ਚਿਹਰੇ ਤੇ ਮੁਸਕਰਾਹਟ ਆ ਗਈ। ਇਸ ਵਾਰ ਬਲਦ ਛੋਟਾ ਅਤੇ ਮਰੀਅਲ ਜਿਹਾ ਨਿਕਲਿਆ। ਜਿਵੇਂ ਹੀ ਬਲਦ ਨੌਜਵਾਨ ਦੇ ਨੇੜੇ ਆਉਣ ਲੱਗਾ ਤਾਂ ਨੌਜਵਾਨ ਨੇ ਉਸ ਦੀ ਪੂਛ ਨੂੰ ਫੜਨ ਦਾ ਮਨ ਬਣਾਇਆ ਤਾਂ ਜੋ ਉਹ ਸਹੀ ਸਮੇਂ ਤੇ ਇਸ ਨੂੰ ਫੜ ਸਕੇ ਅਤੇ ਉਹ ਉਸ ਸੁੰਦਰ ਲੜਕੀ ਨਾਲ ਵਿਆਹ ਕਰਵਾ ਸਕੇ। ਪਰ ਇਹ ਕੀ, ਉਸ ਬਲਦ ਦੀ ਕੋਈ ਪੂਛ ਨਹੀਂ ਸੀ। ਭਾਵ ਹਰ ਮਨੁੱਖ ਦਾ ਜੀਵਨ ਮੌਕਿਆਂ ਨਾਲ ਭਰਪੂਰ ਹੈ। ਕੁਝ ਆਸਾਨ ਹੁੰਦੇ ਹਨ ਅਤੇ ਕੁਝ ਔਖੇ ਹੁੰਦੇ ਹਨ, ਪਰ ਇੱਕ ਵਾਰ ਮੌਕਾ ਖੁੰਝ ਗਿਆ, ਉਹ ਦੁਬਾਰਾ ਕਦੇ ਨਹੀਂ ਆਉਂਦਾ। ਇਸ ਲਈ ਵਿਅਕਤੀ ਨੂੰ ਹਮੇਸ਼ਾ ਪਹਿਲੇ ਮੌਕੇ ਨੂੰ ਹਾਸਲ ਕਰਨ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਸੋ ਦੋਸਤੋ, ਤੁਸੀਂ ਮੈਨੂੰ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਇਹ ਕਹਾਣੀ ਕਿਹੋ ਜਿਹੀ ਲੱਗੀ। ਮੇਰੇ ਚੈਨਲ ਤੇ ਜਾ ਕੇ ਇੱਦਾਂ ਦੀਆਂ ਹੋਰ ਇੰਟਰਸਟਿੰਗ ਵੀਡੀਓਜ਼ ਵੀ ਦੇਖਿਓ ਤੇ ਮੈਨੂੰ ਕਮੈਂਟ ਕਰਕੇ ਦੱਸਿਓ ਕਿੱਦਾਂ ਦੀਆਂ ਲੱਗਦੀਆਂ ਪਈਆਂ ਤੁਹਾਨੂੰ ਵੀਡੀਓਜ਼। ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਤੇ ਵੱਧ ਤੋਂ ਵੱਧ ਸ਼ੇਅਰ ਕਰਿਓ। ਤਦ ਤੱਕ ਲਈ ਧੰਨਵਾਦ, ਮਿਲਦੇ ਹਾਂ ਨੈਕਸਟ ਵੀਡੀਓ ਵਿੱਚ।